ਲਓ ਵੀ ਮਿੱਤਰੋ, ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਆ ਤੇ ਵਪਾਰੀ ਵੀਰ ਆ, ਸੂਰੇਵਾਲਾ ਬੱਕਰਾ ਮੰਡੀ ਓਨਰਾਂ ਵੱਲੋਂ ਤੇ ਸਾਡੇ ਵੱਲੋਂ ਜਿੰਨੇ ਵੀ ਯੂਟਿਊਬਰ ਆ ਉਹਨਾਂ ਵੱਲੋਂ ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ। ਤੇ ਜਿਨ੍ਹਾਂ ਵੀਰਾਂ ਨੇ ਅੱਜ ਸਭ ਤੋਂ ਵੱਧ ਸੌਦੇ ਕੀਤੇ ਆ ਉਹਨਾਂ ਦੇ ਵਿੱਚੋਂ ਨਾਂ ਹੈਗਾ ਬੋਗੇ ਸਰਪੰਚ ਦਾ, ਜਾਣੀ ਰਾਜਵਿੰਦਰ ਸਿੰਘ, ਪਿੰਡ ਹਰੀਕੇ ਕਲਾ। ਤੇ ਉਹਨਾਂ ਨੂੰ ਮੰਡੀ ਓਨਰਾਂ ਵੱਲੋਂ ਦੋਸਤੋ ਸਨਮਾਨ ਚਿੰਨ੍ਹ ਦਿੱਤਾ ਜਾਊਗਾ, ਸਨਮਾਨ ਕੀਤਾ ਜਾਊਗਾ। ਤੇ ਬਾਈ ਪਵਨ ਜੀ ਮੰਡੀ ਓਨਰ ਨਾਲ ਖੜੇ ਆ ਤੇ ਕੁਛ ਨਾ ਕੁਛ ਗੱਲਬਾਤ ਵੀ ਉਹਨਾਂ ਨਾਲ ਆਪਾਂ ਕਰਾਂਗੇ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਜਿੰਨੇ ਵੀ ਆਪਣੇ ਕੋਲੇ ਬੱਕਰੀ ਪਾਲਕ ਵੀਰ ਤੇ ਵਪਾਰੀ ਵੀਰ ਤੇ ਯੂਟਿਊਬ ਯੂਟਿਊਬਰ ਆਪਣੇ ਕੋਲੇ ਚੈਨਲ ਵਾਲੇ ਭਰਾ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂਗੇ ਤੇ ਤੁਹਾਡੇ ਮਿਹਨਤ ਦੇ ਸਦਕਾ ਹੀ ਅੱਜ ਅਸੀਂ ਮੰਡੀ ਇੰਨੀ ਸਿਖਰਾਂ ਤੇ ਲੈ ਕੇ ਚੱਲੇ ਆਂਗੇ। ਤੇ ਵੱਧ ਤੋਂ ਵੱਧ ਚੰਗੇ ਵਪਾਰੀ ਵੀਰ ਆਪਣੇ ਕੋਲ ਪਹੁੰਚਦੇ ਆ ਤੇ ਸਾਰਿਆਂ ਦੇ ਭਾਅ ਦੇ ਵਿੱਚ ਨਾਲੇ ਤਾਂ ਨਗ ਮਿਲਦੇ ਆ, ਨਾਲੇ ਵੇਚਦੇ ਖਰੀਦਦੇ ਆ ਆਪਦੇ ਨਗ, ਤੇ ਇਹਨਾਂ ਦੇ ਸਹਿਯੋਗ ਨਾਲ ਹੀ ਆਪਣੀ ਮੰਡੀ ਪੂਰੇ ਸਿਖਰਾਂ ਨੂੰ ਛੋਹ ਰਹੀ ਹੈਗੀ, ਜਿਹੜੀ ਕਿ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਪਹਿਲੇ ਨੰਬਰ ਦੀ ਮੰਡੀ ਆ ਰਹੀ ਹੈ ਅੱਜ ਦੇ ਟਾਈਮ ਦੇ ਵਿੱਚ ਹੀ। ਤੇ ਇਸ ਦੇ ਵਿੱਚ ਬਾਈ ਆਪਣੇ ਕੋਲ ਹਰੀਕੇ ਕਲਾ ਤੋਂ ਬਾਈ ਰਾਜਵਿੰਦਰ ਸਿੰਘ ਜੀ ਨੂੰ ਬੋਗਾ ਸਰਪੰਚ ਕਹਿ ਦਿੰਦੇ ਹੈਗੇ, ਤੇ ਉਹਨਾਂ ਨੂੰ ਅੱਜ ਆਪਾਂ ਸਨਮਾਨ ਚਿੰਨ੍ਹ ਦੇਣ ਲੱਗੇ ਆ। ਬਾਈ ਜੀ, ਕਿੰਨੇ ਸੌਦੇ ਕੀਤੇ ਆ ਸੂਰੇ ਵਾਲਾ ਮੰਡੀ ਦੇ?
ਬਾਰਾਂ ਤੇਰਾਂ ਸੌਦੇ ਕੀਤੇ ਆ ਜੀ।
ਤੇਰਾਂ ਸੌ ਤੇ ਬਾਈ ਦੇ
ਤੇਰਾਂ ਸੌਦੇ ਤੁਸੀਂ ਗਿਣੇ ਆ ਜੀ? ਲਓ ਜੀ ਬਾਈ, ਯੂਟਿਊਬਰ ਵੀਰ ਹੀ ਇੱਕਾਂ ਦਾ ਮੈਂ ਆਪ ਗਿਣਿਆ ਨੇ, ਤੇਰਾਂ ਸੌਦੇ ਕੀਤੇ ਹੈਗੇ ਬਾਈ ਸੁਰਿੰਦਰ ਸਿੰਘ ਜੀ ਬੰਗਲ।
ਅੱਧੇ ਮੈਂ ਕਰਾਏ ਆ ਬਾਈ ਬੋਗੇ ਨੇ, ਅੱਧੇ ਸੌਦੇ ਮੈਂ ਕਰਾਏ ਆ।
ਬਹੁਤ ਕਰਿਆ ਸੌਦੇ ਖਿੱਚ ਗਿਆ ਅੱਜ ਬੋਗੇ।
ਤੇ ਬਾਕੀ ਜੱਗੀ ਨੇ ਵੀ ਅੱਜ ਬਾਈ ਰੜਕੀ ਕੱਢਤੀ ਸੌਦਿਆਂ ਵਾਲੀ ਦਾ।
ਤੇ ਬਾਈ ਜੱਗੀ ਵੀ ਸਿਰਾ ਲਾ ਦਿੰਦਾ ਯਾਰ, ਇਹ ਵੀ ਧੁੱਕੀ ਕੱਢੀ ਤੁਰਿਆ ਆਉਂਦਾ।
ਹਾਂ,
ਅੱਜ ਸੌਦੇ ਤੇ ਸੌਦਾ ਚੱਲੀ ਗਿਆ ਸੀ। ਯਕੀਨ ਮੰਨਿਓ ਅੱਜ ਨਾ ਕਸਮ ਖਾ ਕੇ ਕਹਿੰਦੇ ਆ, ਪੰਜ ਮਿੰਟ ਅਸੀਂ ਰੋਟੀ ਖਾਣ ਜ਼ਰੂਰ ਬੈਠੇ ਆ, ਅਸੀਂ ਥੱਲੇ ਬਹਿ ਕੇ ਨਹੀਂ ਵੇਖਿਆ ਅੱਜ।
ਅੱਜ ਬਾਈ ਹਰੇਕ ਵੀ ਬਾਈ ਜਿਹੜਾ ਵੀ ਕੋਈ ਆਪਣੇ ਕੋਲ
ਅਸੀਂ ਇੰਨੇ ਸੌਦਾ ਕੀਤੀ, ਅਸੀਂ ਰੋਟੀ ਵੀ ਨਹੀਂ ਖਾਧੀ। ਇੰਨੇ ਸੌਦਾ ਕੀਤੀ, ਰੋਟੀ ਵੀ ਨਹੀਂ।
ਰੋਟੀ ਤਾਂ ਤੂੰ ਜਾਣ ਕੇ ਨਹੀਂ ਖਾਧੀ।
ਵੀ ਕਰ ਲੋ।
ਗਿਣਤੀ ਦੇ ਪੰਜ ਚਾਰ ਮੰਡੀਆਂ ਦੀ ਗੱਲ ਕਰੀਏ ਨਾ, ਪੰਜ ਚਾਰ ਸਿਰੇ ਦੀਆਂ ਜਿਹੜੀਆਂ ਸਭ ਤੋਂ ਵੱਡੀਆਂ ਮੰਡੀਆਂ।
ਤੇ ਸਰਪੰਚ ਸਾਹਿਬ, ਤੁਸੀਂ ਕੀ ਆਖਣਾ ਚਾਹੋਗੇ ਜੀ?
ਅਸੀਂ ਨੇ ਬਹੁਤ ਬਹੁਤ ਧੰਨਵਾਦ ਬਾਈ, ਸਾਡੇ ਨੇੜੇ ਮੰਡੀ ਲੱਗਦੀ ਆ। ਬਹੁਤ ਬਹੁਤ ਧੰਨਵਾਦ ਬਾਈ, ਸਾਡੇ ਮੰਡੀ ਜਮਾਂ ਨੇੜੇ ਆ, ਸਾਨੂੰ ਕੋਈ ਖਰਚਾ ਨਹੀਂ, ਕੋਈ ਵਰਚਾ ਨਹੀਂ ਪੈਂਦਾ। ਇੱਥੋਂ ਮਾਲ ਲੈ ਕੇ ਅਸੀਂ ਸੌ ਦੋ ਸੌ ਕਿਰਾਏ ਦੀ ਲੈ ਜਾਂਦੇ ਹਾਂ। ਨਹੀਂ ਬਾਹਰ ਮੰਡੀਆਂ 'ਚ ਜਾਂਦੇ ਹਾਂ ਦੂਰ ਤੋਂ ਵਾਲੀ ਦੋ ਹਜ਼ਾਰ ਪੱਚੀ ਸੌ ਰੁਪਿਆ ਕਿਰਾਇਆ, ਫਿਰ ਆਪਦਾ ਖਰਚਾ, ਰੋਟੀ ਪਾਣੀ, ਬਹੁਤ ਪੈਸੇ ਲੱਗ ਜਾਂਦੇ ਆ ਬਾਈ। ਇੱਥੇ ਸਾਨੂੰ ਮੰਨ ਕੇ ਚੱਲ ਕੋਈ ਖਰਚਾ ਨਹੀਂ, ਰੋਟੀ, ਚਾਹ ਪਾਣੀ, ਲੰਗਰ ਸਾਰੇ ਬਾਈ ਹੋਰੀ ਦਿੰਦੇ ਆ, ਸਹੂਲਤਾਂ ਵੀ ਦਿੰਦੇ ਆ। ਮੰਨ ਕੇ ਚੱਲ ਜੇ ਕੋਈ ਨਗ ਬਾਰਾਂ ਤੇਰਾਂ ਖਰੀਦਦੇ, ਕੋਈ ਇੱਕ ਅੱਧੇ ਨਗ ਦੀ ਸਾਨੂੰ ਮਾਫ ਵੀ ਕਰਦੇ ਆ ਲਿਖਾਈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈਆਂ ਦਾ।
ਤੇ ਬਾਈ ਨਾਲ ਖੜੇ ਆ ਬਾਈ ਜੱਗੀ ਕੋਟ ਭਾਈ, ਕੁਛ ਨਾ ਕੁਛ ਬਾਈ ਤੁਸੀਂ ਵੀ ਕਹੋ, ਮੰਡੀ ਬਾਰੇ ਕੀ ਕਹਿਣਾ ਚਾਹੋਗੇ ਬਾਈ?
ਮੈਂ ਤਾਂ ਇਹ ਕਹਿੰਦਾ ਜੀ, ਬਹੁਤ ਵਧੀਆ ਮੰਡੀ ਲੱਗਦੀ ਹੈ ਜੀ, ਵੱਧ ਤੋਂ ਵੱਧ ਮਾਲ ਲਿਆਓ, ਚੰਗਾ ਮਾਲ ਲਓ ਵੀ, ਖਰੀਦੋ ਵੀ, ਵੇਚੋ ਵੀ, ਬਹੁਤ ਵਧੀਆ ਸੌਦੇ ਹੋਈ ਜਾਂਦੇ ਬਾਈ। ਅੱਜ ਬਹੁਤ ਖਿੱਚਵੇਂ ਸੌਦੇ ਕਰਾਏ ਅੱਜ।
ਤੇ ਪ੍ਰਬੰਧ ਕਿਹੋ ਜਿਹੇ ਮੰਡੀ?
ਪ੍ਰਬੰਧ ਬਹੁਤ ਵਧੀਆ, ਰੋਟੀ ਪਾਣੀ, ਚਾਹ ਪਾਣੀ ਦਾ ਬਹੁਤ ਵਧੀਆ।
ਠੀਕ ਹੈ ਜੀ। ਤੇ ਸੌਦੇ ਤੁਸੀਂ ਕਰਾਉਣੇ
ਆ ਕੇ ਆਏ ਤਾਂ ਨਹੀਂ ਲੱਗਦਾ ਵੀ ਮੈਂ ਬਗਾਨੀ ਮੰਡੀ ਤੇ ਫਿਰਦਾ, ਘਰ ਦੀ ਮੰਡੀ ਲੱਗਦੀ?
ਨਹੀਂ, ਨਹੀਂ। ਨਹੀਂ ਨਹੀਂ, ਆਪਦੀ ਲੱਗਦੀ, ਆਪਦੀ ਮੰਡੀ ਮੰਨ ਕੇ ਲੱਗੀ ਆ ਬਾਈ।
ਇਹ ਮੰਡੀ
ਹਾਂ,
ਇਹ ਸਾਰਿਆਂ ਨੂੰ ਹੀ ਆਪਦੀ ਮੰਡੀ ਲੱਗਦੀ।
ਆਪਦੀ ਲੱਗਦੀ ਆ ਬਾਈ।
ਬਾਕੀ ਬਾਈ ਕਈ ਵੀਡੀਓ ਵੇਖ ਕੇ ਕਹਿਣਗੇ ਵੀ ਵੀ ਜਾਣ ਕੇ ਬਣਾ ਦਿੰਦੇ ਆ ਵੀਡੀਓ, ਰੀਅਲ ਦੇ ਵਿੱਚ ਏਦਾਂ ਐ ਹੈ ਨਹੀਂਗਾ ਕੁਛ। ਬਾਈ ਅਸੀਂ ਆਣੇ ਜਿਹੜਾ ਬੰਦਾ ਨਾ ਵੀਡੀਓ ਵੇਖ ਕੇ ਨਾ ਯਕੀਨ ਕਰੋ, ਅਸੀਂ ਵੀ ਨਹੀਂ ਕਹਿੰਦੇ ਵੀ ਵੀਡੀਓ ਵੇਖ ਕੇ ਤੁਸੀਂ ਇਹ
ਆਪਣੇ ਬਈ ਗਿਣ ਲਓ ਨਾਗ ਖੜੇ ਆ।
ਇੱਥੇ ਆ ਕੇ ਯਕੀਨ ਕਰਿਓ।
ਯਕੀਨ, ਇੱਥੇ ਆ ਕੇ ਵੇਖਿਓ ਵੀ ਮੰਡੀ ਦੇ ਪ੍ਰਬੰਧ ਕਿਵੇਂ ਆ ਤੇ ਕਿਵੇਂ ਇੱਥੇ ਸੌਦੇ ਹੁੰਦੇ ਆ ਤੇ ਕਿਵੇਂ ਮਾਲ ਆਉਂਦਾ, ਤਾਂ ਫੇਰ ਤੁਹਾਨੂੰ ਪਤਾ ਲੱਗੂ ਵੀ ਸੂਰੇ ਵਾਲਾ ਮੇਲਾ ਕਿਵੇਂ ਭਰਦਾ।
ਉਹ ਗੁਰਦਾਸ ਮਾਨ ਨੇ ਨਹੀਂ ਜੀ ਕਿਹਾ, ਕਹਿੰਦਾ ਬਾਹਰੋਂ ਕੀ ਖੱਟਣਗੇ ਅੰਦਰੋਂ ਨੀਤ ਜਿਹਨਾਂ ਦੀ ਖੋਟੀ।
ਹਾਂਜੀ,
ਜੇ ਆਪਾਂ ਸੱਚੇ ਮਨ ਨਾਲ ਆਪਾਂ ਕੋਈ ਵੀ ਕੰਮ ਕਰੀਏ ਨਾ ਤਾਂ ਮਾਲਕ ਉਹਦੇ 'ਚ ਬਰਕਤ ਪਾਉਂਦਾ ਬਾਈ।
ਬਰਕਤ ਪਾਉਂਦਾ।
ਹਾਂ ਕੰਮ ਹਾਂ
ਸੋ ਸੱਜਣੋ ਗੱਲ
ਬਾਕੀ ਬਾਈ ਕੋਈ ਗੱਲ ਨਹੀਂ, ਜਿਵੇਂ ਜਿਵੇਂ ਆਪਾਂ ਨੂੰ ਵਪਾਰੀ ਵੀਰਾਂ ਦਾ ਤੇ ਆਪਣੇ ਯੂਟਿਊਬਰ ਚੈਨਲ ਦਾ, ਸਾਡੇ ਪਿੰਡ ਦਾ ਤੇ ਹੋਰ ਵੀ ਜਿਹੜੇ ਕੋਲੇ ਆਪਣੇ ਯਾਰ ਦੋਸਤ ਮਿੱਤਰ ਹੈਗੇ, ਉਹਨਾਂ ਦਾ ਸਹਿਯੋਗ ਮਿਲੂਗਾ ਤਾਂ ਕਿ ਆਪਾਂ ਪਿੰਡ ਦਾ ਨਾਂ ਕੱਢਾਂਗੇ ਤੇ ਨਾਂ ਹੋਊਗਾ ਤੁੰਗ ਵਾਲੀ ਨੂੰ ਵੀ ਇੱਕ ਸੂਰੇ ਵਾਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਮੰਡੀ ਮਸ਼ਹੂਰ ਆ। ਤੇ ਅਸੀਂ ਆਪਦੇ ਜਿਹੜੇ ਟੀਚਾ ਲੈ ਕੇ ਚੱਲੇ ਆ, ਉਹ ਟੀਚਰ ਅਸੀਂ ਇੱਕ ਦਿਨ ਜ਼ਰੂਰ ਪਹੁੰਚਾਂਗੇ, ਜਿੱਥੋਂ ਤੱਕ ਸਾਡੀ ਸੋਚ ਖੜੀ ਆ ਵੀ ਆਪਾਂ ਕਿੱਥੋਂ ਤੱਕ ਇਹ ਕੰਮ ਲੈ ਕੇ ਜਾਣਾ ਹੈਗਾ। ਤੇ ਕੋਈ ਬਾਈ ਆਪਾਂ ਨੂੰ ਇਹ ਨਹੀਂਗਾ ਵੀ ਆਪਾਂ ਕਮਾਈ ਦਾ ਸਾਧਨ ਹੀ ਬਣਾਇਆ ਕਿ ਇਹ ਇੱਕ ਤਾਂ ਪਿੰਡ ਦਾ ਨਾਂ ਕੱਢਣਾ ਤੇ ਇੱਕ ਆਪਣੇ ਜਿਹੜੇ ਨਵੇਂ ਆਪਣਾ ਹੈਗਾ ਜਨਰੇਸ਼ਨ ਹੈਗੀ ਹੈਗੀ ਵੀ ਉਹ ਨਸ਼ਿਆਂ ਤੋਂ ਬਚ ਬਚ ਸਕੇ, ਠੀਕ ਆ, ਵੀ ਆਪਦਾ ਕੋਈ ਕੰਮ ਧੰਦੇ ਲੱਗਣ, ਕੋਈ ਬੇਰੁਜ਼ਗਾਰ ਨਾ ਹੋਵੇ।
ਠੀਕ ਆ ਜੀ,
ਇੱਥੋਂ ਵੀ ਮੰਡੀ ਤੋਂ ਵੇਖ ਲਓ ਵੀ ਕਿੰਨੇ ਘਰਾਂ ਦਾ ਚੁੱਲ੍ਹਾ ਚੱਲਦਾ ਗਾ ਇੱਥੋਂ ਹਰ ਐਤਵਾਰ ਨੂੰ
ਬਿਲਕੁਲ ਚੱਲਦਾ ਜੀ। ਘੱਟੋ ਘੱਟ ਪੰਜ ਸੱਤ ਤਾਂ ਯੂਟਿਊਬਰ ਆ ਸਾਡੇ ਵਰਗੇ ਵੀਰ ਜਿਹੜੇ ਇੱਥੇ ਆ ਕੇ ਕਮਾਈ ਕਰਦੇ ਆ ਤੇ ਬਹੁਤ ਰੱਸੇ ਗਾਨੀਆਂ ਵਾਲੇ ਆ,
ਕਰਦੇ ਆ। ਹਾਂਜੀ,
ਦਸ ਘਰਾਂ ਦਾ ਰੁਜ਼ਗਾਰ ਚੱਲਦਾ ਆਪਣਾ।
ਬਾਕੀ ਸਾਰਿਆਂ ਸਾਰਿਆਂ ਦਾ ਰੁਜ਼ਗਾਰ ਚੱਲੀ ਜਾਂਦਾ, ਰੋਟੀ ਸਾਰਿਆਂ ਦੀ ਚੱਲੀ ਜਾਂਦੀ ਸਾਰੇ।
ਹੋਰ ਕੋਈ ਤੇ ਬਾਕੀ ਹੋਰ ਆ ਜਿਹੜੇ ਮੇਰੇ ਵੀਰ ਡਰਾਈਵਰ ਵੀਰ ਆ, ਇੱਥੇ ਗੱਡੀਆਂ ਲੈ ਕੇ ਆਉਂਦੇ ਆ, ਕਿਰਾਇਆ ਲੈਂਦੇ ਆ, ਉਹਨਾਂ ਦਾ ਰੁਜ਼ਗਾਰ ਵੀ ਚੱਲਦਾ।
ਹਾਂ
ਤੇ ਜਿਹੜੇ ਮੇਰੇ ਵੀਰ ਬੱਕਰੀ ਪਾਲਕ ਆ, ਉਹਨਾਂ ਨੂੰ ਨੇੜੇ ਇਹ ਮੰਡੀ ਮਿਲ ਜਾਂਦੀ ਆ ਦੋਸਤੋ, ਤੇ ਨੇੜੇ ਇਹ ਪਸ਼ੂ ਵੇਚ ਕੇ ਵਧੀਆ ਨਫਾ ਖੱਟਦੇ ਆ ਤੇ ਨਾਲੇ ਆਪਦਾ ਕਮਾਈ ਕਰਦੇ ਆ, ਚੰਗੀ ਕਮਾਈ ਆ। ਤੇ ਤੁਸੀਂ ਵੀ ਦੋਸਤੋ ਇਸ ਮੰਡੀ ਤੇ ਜ਼ਰੂਰ ਗੇੜਾ ਮਾਰਨਾ ਹੈ। ਮੈਂ ਨਹੀਂ ਆਂਦਾ, ਜਿਵੇਂ ਬਾਈ ਪਵਨ ਨੇ ਆਖਿਆ ਸੀ, ਤੁਸੀਂ ਇੱਥੇ ਆ ਕੇ ਵੇਖੋਗੇ ਤਾਂ ਤੁਹਾਨੂੰ ਖੁਦ ਯਕੀਨ ਹੋਊਗਾ ਵੀ ਇਸ ਮੰਡੀ ਦੇ ਵਿੱਚ ਕਿੰਨੇ ਕੁ ਪ੍ਰਬੰਧ ਆ ਤੇ ਕੀ ਕੀ ਸਹੂਲਤਾਂ ਹੈ। ਤੇ ਹੁਣ ਇਦੋਂ ਅੱਗੇ ਬਾਈ ਪਵਨ ਜੀ ਨੂੰ ਕਹੂੰਗਾ ਤੇ ਬਾਈ ਜੀ ਨੂੰ ਸਨਮਾਨਿਤ ਕਰਨ।
ਤੇ ਬਾਈ ਇੱਕ ਨਾ ਕਈ ਆਪਣੇ ਭਰਾ ਜਿਹੜੇ ਹੈਗੇ ਆ ਵੀ ਉਹ ਨਾ ਫੋਨ ਲਾ ਕੇ ਸੁਬਾਹ ਜਾਂ ਇੱਕ ਦਿਨ ਪਹਿਲਾਂ ਇਹ ਗੱਲ ਪੁੱਛਦੇ ਆ, ਬਾਈ ਮੰਡੀ ਲੱਗੂਗੀ? ਬਾਈ ਯਾਰ ਤੁਸੀਂ ਨਾ ਬੇਫਿਕਰ ਹੋ ਕੇ ਬੇਝਿਜਕ ਹੋ ਕੇ ਆਇਆ ਕਰੋ, ਚਾਹੇ ਮੀਂਹ ਆਵੇ ਚਾਹੇ ਹਨੇਰੀ ਆਵੇ, ਮੰਡੀ ਨਹੀਂ ਬੰਦ ਹੁੰਦੀ ਗੀ।
<laughs>
ਨਹੀਂ ਨਹੀਂ ਲੱਗੂਗੀ ਜਿਹੜੇ ਦਿਨ ਦੀ।
ਕਈ ਵਾਰ ਫੋਨ ਚੱਕਣ ਦਾ ਵੀ ਬਾਈ ਨਹੀਂ ਟਾਈਮ ਹੁੰਦਾ, ਜਾਂ ਅਸੀਂ ਅੱਜ ਸੁਬਾਹ ਕੰਮ ਦੇ ਵਿੱਚ ਹੁੰਦੇ, ਸ਼ਾਮ ਨੂੰ ਕੰਮ ਦੇ ਵਿੱਚ ਹੁੰਦੇ ਆਂਗੇ ਤੇ ਨਹੀਂ ਟਾਈਮ ਲੱਗਦਾ ਫੋਨ ਚੱਕਣ ਦਾ, ਤੁਸੀਂ ਬੇਝਿਜਕ ਹੋ ਕੇ ਆ ਜਾਇਆ ਕਰੋ। ਆਪਣਾ ਨੰਬਰ ਤੁਸੀਂ ਇੱਥੇ ਮੰਡੀ ਦੇ ਵਿੱਚ ਆ ਕੇ ਟਰਾਈ ਕਰੋ ਜੀ, ਅਸੀਂ ਇੱਥੇ ਹੈ ਨਹੀਂ ਤਾਂ ਵੀ ਤੁਹਾਨੂੰ ਮਿਲਾਂਗੇ ਇੱਥੇ।
ਇਹਦਾ ਜਿਵੇਂ ਵਿਆਹ ਵੱਜ ਗਿਆ ਸਮਝ ਲਓ, ਜਾਂ ਦਿਨ ਐਤਵਾਰ ਦਾ ਵੱਜ ਗਿਆ।
ਪੱਕਾ ਹੀ ਆ ਜੀ। ਵੱਜ ਗਿਆ ਜੀ। ਹਾਂਜੀ, ਲਓ ਜੀ ਬਾਈ।
ਠੀਕ ਆ ਜੀ। ਲਓ ਵੀ ਹੁਣ ਹੋ ਗਿਆ ਬਾਈ ਬੋਗਾ ਸਰਪੰਚ ਸਨਮਾਨਿਤ, ਤੇ ਤਾੜੀਆਂ ਮਾਰ ਦਿਓ ਮੇਰੇ ਬਾਈ, ਮਨ ਬਹੁਤ ਖੁਸ਼ ਆ ਅੱਜ ਯਾਰ। ਬਹੁਤ ਬਹੁਤ ਧੰਨਵਾਦ ਦੋਸਤੋ, ਮਿਲਦੇ ਆ ਅਗਲੀ ਵੀਡੀਓ ਦੇ ਨਾਲ।
ਚੱਲ ਵੀ ਬੋਗਿਆ।